ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਜੋ ਵਧੀਆ ਪ੍ਰਬੰਧ ਕੀਤੇ ਜਾ ਰਹੇ ਆ ਤੇ ਜੋ ਕੱਲ ਇੱਕ ਜੂਨ ਨੂੰ ਵੋਟਾਂ ਸਾਰੇ ਹੀ ਪੋਲਿੰਗ ਸਟੇਸ਼ਨਾਂ ਤੇ ਪੈ ਰਹੀਆਂ ਤੇ ਜਿਸ ਨੂੰ ਲੈ ਕੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਆ ਤੇ ਜਿਹੜਾ ਚੋਣ ਅਮਲਾ ਵਾ ਉਹ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਚੁੱਕਾ ਵਾ ਤੇ ਅਸੀਂ ਤੁਹਾਨੂੰ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦੀ ਜਿਹੜੀ ਆ ਜਾਣਕਾਰੀ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਕਿ ਕਿਸ ਤਰ੍ਹਾਂ ਇਹ ਪ੍ਰਬੰਧ ਕੀਤੇ ਗਏ ਆ ਤੇ ਵੋਟਰਾਂ ਵਾਸਤੇ ਕੀ ਪ੍ਰਬੰਧ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਪਵੇ। ਤੇ ਅਸੀਂ ਹੁਣ ਖੜੇ ਆ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਪੋਲਿੰਗ ਸਟੇਸ਼ਨ ਤੇ, ਜਿੱਥੇ ਸਾਡੇ ਨਾਲ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਆ ਤੇ ਇੱਥੇ ਚੋਣ ਅਮਲਾ ਦੇ ਜਿਹੜੇ ਆ ਜਿਹੜੇ ਸਟਾਫ ਮੈਂਬਰ ਵੀ ਪਹੁੰਚੇ ਹੋਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਕੱਲ ਨੂੰ ਜਿਹੜੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਵਾ, ਉਸ ਤਰ੍ਹਾਂ ਕਿਸ ਤਰ੍ਹਾਂ ਪ੍ਰਬੰਧ ਕੀਤੇ ਜਾ ਰਿਹਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਜਿਹੜੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਆ, ਸਰਦਾਰ ਗੁਰਪ੍ਰੀਤ ਸਿੰਘ ਜੀ ਜਿਹੜੇ ਇੱਥੋਂ ਦੇ ਸੁਰੱਖਿਆ ਪ੍ਰਬੰਧਾਂ ਦੇ ਇੰਚਾਰਜ ਆ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਇਹਨਾਂ ਨੇ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਆ ਤੇ ਵੋਟਰਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰੇ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਅਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਬਸ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਨੇ ਅਫਸਰ ਵੱਲੋਂ ਹੀ ਵੀ ਗਲਤ ਅਨਸਰਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾਊਗਾ, ਕੋਈ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ, ਕੋਈ ਨਸ਼ਾ ਕਰਕੇ ਇੱਥੇ ਵੜਨ ਨਹੀਂ ਦਿੱਤਾ ਜਾਊਗਾ ਤੇ ਗਲਤ ਅਨਸਰ ਵੱਲ ਧਿਆਨ ਦਿੱਤਾ ਜਾਊਗਾ, ਬਾਜ ਵਾਲੀ ਅੱਖ ਰੱਖੀ ਜਾਊਗੀ। ਕੋਈ ਗਲਤ ਇਸੇ ਅਨਸਰ ਆਉਂਦਾ ਤਾਂ ਉਹਦੇ ਕਾਰਵਾਈ ਮਹਿਕਮੇ ਨੂੰ ਕਾਰਵਾਈ ਕੀਤੀ ਜਾਊਗੀ। ਬਸ ਜੀ, ਬਾਕੀ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਤੇ ਇਹ ਜਿਹੜੇ ਪੋਲਿੰਗ ਬੂਥ ਲੱਗਣੇ ਆ, ਇਹ ਕਿੰਨੀ ਦੂਰੀ ਤੇ ਲੱਗਣਗੇ ਜੀ?
ਇੱਥੋਂ ਸੌ ਮੀਟਰ ਦੀ ਦੂਰੀ ਤੇ ਲੱਗਣਗੇ ਘੱਟੋ ਘੱਟ।
ਠੀਕ ਹੈ ਜੀ।
ਠੀਕ ਹੈ ਜੀ। ਜੇ ਕੋਈ ਆ ਕੇ ਗਲਤ ਅਨਸਰ ਆਉਂਦਾ ਹੈ ਤਾਂ ਉਹਦੇ ਤੇ ਕਾਰਵਾਈ ਕਰਵਾਈ ਜਾਊਗੀ ਤੇ ਕੋਈ ਅੰਦਰ ਕੋਈ ਚੀਜ਼, ਹਥਿਆਰ, ਵੈਪਨ ਵਗੈਰਾ ਕੋਈ ਲੈ ਕੇ ਅੰਦਰ ਵੜਨ ਨਹੀਂ ਦਿੱਤਾ ਜਾਊਗਾ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਵਧੀਆ ਪ੍ਰਬੰਧ ਕੀਤੇ ਗਏ ਇਹਨਾਂ ਨਾਲ, ਪਿਆਰ ਨਾਲ ਵੋਟਾਂ ਇਲੈਕਸ਼ਨ ਕਰਵਾਈ ਜਾਊਗੀ। ਬਸ ਗਲਤ ਅਨਸਰਾਂ ਨੂੰ ਪਹਿਲੀ ਕਾਰ ਵਾਰਨਿੰਗ ਦਿੱਤੀ ਜਾਂਦੀ ਹੈ ਵੀ ਭਾਈ ਜੇ ਕੋਈ ਇੱਥੇ ਆ ਕੇ ਹਰਕਤ ਕਰਦਾ ਹੈ ਤੇ ਫਿਰ ਆਪਦਾ ਪੜਿਆ ਵਿਚਾਰ ਲੇ। ਠੀਕ ਹੈ ਜੀ।
ਤੇ ਜਿਹੜੀਆਂ ਵੋਟਾਂ ਕੱਲ੍ਹ ਨੂੰ ਕਿੰਨੇ ਕੁ ਵਜੇ ਸ਼ੁਰੂ ਹੋ ਜਾਣਗੀਆਂ ਜੀ?
ਸਵੇਰੇ ਸੱਤ ਵਜੇ ਇਲੈਕਸ਼ਨ ਸ਼ੁਰੂ ਹੈ ਜੀ ਤੇ ਸ਼ਾਮ ਨੂੰ ਛੇ ਵਜੇ ਤੱਕ ਇਲੈਕਸ਼ਨ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੋ ਬੰਦੇ ਆਉਣਗੇ ਆਪਦੀ ਲਾਈਨ ਵਾਈਜ਼ ਲਾਈਨਾਂ 'ਚ ਲੱਗ ਕੇ ਵੋਟਾਂ ਪਾਈਆਂ ਜਾਣਗੀਆਂ। ਬਸ ਜੀ।
ਠੀਕ ਹੈ।
ਦਿੱਤਾ ਗਿਆ।
ਤੇ ਉੱਚ ਅਧਿਕਾਰੀਆਂ ਨੇ ਵਧੀਆ ਜਿਹੜੀ ਆ ਵਾਰਨਿੰਗ ਵੀ ਨਾਲ ਨਾਲ ਗਲਤ ਅਨਸਰਾਂ ਨੂੰ ਦੇ ਦਿੱਤੀ ਤੇ ਉਹਨਾਂ ਨੇ ਇਹ ਕਿਹਾ ਵੀ ਸੁਰੱਖਿਆ ਦੇ ਪੂਰੇ ਪ੍ਰਬੰਧ ਕਰਕੇ ਆ ਬਾਜ ਵਾਲੀ ਅੱਖ ਰਹੂਗੀ, ਵੀ ਕੋਈ ਵੀ ਗਲਤ ਅਨਸਰ ਆਊਗਾ ਤੇ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਹਥਿਆਰਾਂ ਵੱਲੋਂ ਵੀ ਇਹਨਾਂ ਨੇ ਕਹਿ ਤਾ ਜਿਹੜੇ ਹਥਿਆਰ ਆ ਕੋਈ ਵੀ ਆਪਣੇ ਬਾਹਰ ਲੈ ਕੇ ਆਉਣਾ ਨਹੀਂ ਤਾਂ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਇੱਥੇ ਚੋਣਾਂ ਵਾਲਾ ਵੀ ਹੈਗਾ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਉਹ ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਚੋਣ ਅਮਲੇ ਦੇ ਜਿਹੜੇ ਅਧਿਕਾਰੀ ਉਹ ਵੀ ਜੁੜ ਚੁੱਕੇ ਆ ਕਿ ਜੋ ਕੱਲ ਨੂੰ VOTING ਹੋਣ ਜਾ ਰਹੀ ਆ ਉਹ ਵੋਟਾਂ ਪਾਉਣ ਨੂੰ ਲੈ ਕੇ ਜਿਹੜੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਆ, ਆਓ ਆ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਤੇ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਜੀ ਅ, ਸਾਰਿਆਂ ਦੀ ਸੁਰੱਖਿਆ ਦੇ ਲਈ ਬਹੁਤ ਵਧੀਆ ਪ੍ਰਬੰਧ ਨੇ ਜੀ, ਤੇ ਪਾਣੀ ਦਾ ਪ੍ਰਬੰਧ ਵੀ ਵਧੀਆ ਕੀ- ਢੰਗ ਨਾਲ ਕੀਤਾ ਜਾ ਰਿਹਾ। ਵੋਟਿੰਗ ਜਿਹੜੇ ਵੋਟ ਪਾਉਣ ਆ ਰਹੇ ਨੇ ਤੇ ਉਹਨਾਂ ਲਈ ਬੈਠਣ ਦਾ ਪ੍ਰਬੰਧ ਹੋ ਰਿਹਾ ਜੀ, ਤਾਂ ਕਿ ਉਹਨਾਂ ਨੂੰ ਕੋਈ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ। ਬਹੁਤ ਵਧੀਆ ਪ੍ਰਬੰਧ ਨੇ ਜੀ।
ਠੀਕ ਹੈ ਜੀ। ਤੇ ਕਿੰਨੇ ਵਜੇ VOTING ਸ਼ੁਰੂ ਹੋ ਜੂਗੀ?
ਅ, VOTING ਆਪਣੀ ਸੱਤ ਵਜੇ ਸ਼ੁਰੂ ਹੋਈ ਜੀ,
ਠੀਕ ਹੈ। ਤੇ ਕਿੰਨੇ ਵਜੇ ਤੱਕ VOTING ਹੋਊਗੀ ਜੀ?
ਛੇ ਵਜੇ ਤੱਕ ਜੀ।
ਤੇ ਇਹ ਜਿਸ ਤਰ੍ਹਾਂ ਭਿਆਨਕ ਗਰਮੀ ਪੈ ਰਹੀ ਆ, ਜਿਵੇਂ ਤੁਸੀਂ ਦੱਸ ਦਿੱਤਾ ਵੀ ਬੈਠਣ ਦਾ ਪ੍ਰਬੰਧ ਆ, ਛਾਂ ਦਾ ਪ੍ਰਬੰਧ ਕੀਤਾ, ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ, ਤੇ ਜਿਹੜੇ ਬਜ਼ੁਰਗਾਂ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤੇ ਗਏ ਜੀ?
ਉਹਨਾਂ ਲਈ ਵੀ ਆਹ ਉਹਨਾਂ ਲਈ ਹੋ ਰਿਹਾ ਜੀ ਸਾਰਾ ਕੁਝ, ਬੈਠਣ ਦਾ ਵੀ, ਛਾਂ ਦੇ ਵਿੱਚ ਵੀ, ਤਾਂ ਕਿ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂ।
ਤੇ ਉਹਦੇ ਵਿੱਚ ਜਿਵੇਂ ਭਿਆਨਕ ਗਰਮੀ ਪੈ ਰਹੀ ਹੈ, ਕਿਸੇ ਨੂੰ ਕੋਈ ਸਰੀਰਕ ਪੱਖੋਂ ਕੋਈ ਪ੍ਰੋਬਲਮ ਆ ਜਾਂਦੀ, ਉਹਦਾ ਕੀ ਪ੍ਰਬੰਧ ਕੀਤਾ ਗਿਆ ਜੀ?
ਉਹਨਾਂ ਦਾ ਵੀ ਇਹਨਾਂ ਦੇ ਲੈਵਲ ਦੇ ਉੱਪਰ, ਬੂਥ ਦੇ ਉੱਪਰ ਮਤਲਬ ਕੋਈ ਵੀ ਮੈਡੀਕਲ ਟੀਮ ਹੈ ਜਿਹੜੀ, ਆਪਾਂ ਨੂੰ ਉਹਨਾਂ ਨੂੰ ਸੂਚਿਤ ਕਰ ਸਕਦੇ ਹਾਂ ਵੀ ਕਿਸੇ ਨੂੰ ਕੋਈ ਸਮੱਸਿਆ ਹੈ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਤਾਂ ਕਿ ਉਹ ਵੱਧ ਤੋਂ ਵੱਧ ਪੂਰਾ ਸਹਿਯੋਗ ਦੇਣ ਜੀ ਤੇ ਆਪਣੇ ਅਧਿਕਾਰ ਦੀ ਵਰਤੋਂ ਕਰਨ।
ਠੀਕ ਹੈ ਜੀ।
ਧੰਨਵਾਦ।
ਦਰਸ਼ਕੋ, ਤੁਸੀਂ ਦੇਖਿਆ ਕਿ ਜਿਹੜੇ ਚੋਣ ਅਧਿਕਾਰੀ ਆ ਉਹਨਾਂ ਨੇ ਆਪਣੀ ਗੱਲ ਰੱਖੀ ਆ ਵੀ ਵਧੀਆ ਚੋਣ ਕਮਿਸ਼ਨ ਦੀਆਂ ਹਦਾਇਤਾਂ ਪ੍ਰਬੰਧ ਕੀਤੇ ਗਏ ਆ। ਪਰ ਮੈਂ ਇੱਕ ਵਾਰ ਕੈਮਰਾਮੈਨ ਨੂੰ ਇਹ ਵੀ ਨਾਲ ਕਹੂੰਗਾ ਵੀ ਜਿਸ ਤਰ੍ਹਾਂ ਭਿਆਨਕ ਗਰਮੀ ਪੈ ਜਾਂਦੀ ਆ ਤੇ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਇੱਥੋਂ ਇਹ ਵੀ ਸ਼ੱਕ ਜ਼ਾਹਰ ਕੀਤੇ ਰਹੇ ਵੀ ਇੱਕ VOTING ਬਹੁਤ ਘੱਟ ਪਊਗੀ, ਕਿਉਂਕਿ ਲੋਕ ਜਿਹੜੇ ਆ ਵੋਟ ਪਾਉਣ ਘੱਟ ਹੀ ਬਾਹਰ ਨਿਕਲਣਗੇ। ਪਰ ਇੱਥੋਂ ਜਿਹੜੇ ਪ੍ਰਬੰਧ ਕੀਤੇ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੇ ਜਿਹੜਾ ਟੈਂਟ ਦਾ ਪ੍ਰਬੰਧ ਕੀਤਾ ਜਾ ਰਿਹਾ ਤਾਂ ਕਿ ਵੋਟਰਾਂ ਨੂੰ ਛਾਂ ਦਾ ਜਿਹੜਾ ਪੂਰਾ ਜਿਹੜਾ ਮਾਹੌਲ ਮਿਲ ਸਕੇ ਤੇ ਬਹਿਣ ਦਾ ਪ੍ਰਬੰਧ। ਬਜ਼ੁਰਗਾਂ ਦੀ ਵੀ ਗੱਲ ਕੀਤੀ ਇਹਨਾਂ ਨੇ ਵੀ ਬਜ਼ੁਰਗਾਂ ਵਾਸਤੇ ਵੀ ਬੈਠਣ ਦਾ ਖਾਸ ਪ੍ਰਬੰਧ ਆ, ਤੇ ਤਾਂ ਕਿ ਜਿਹੜੀ ਭਿਆਨਕ ਗਰਮੀ ਤੋਂ ਜਿਹੜਾ ਵੋਟਰਾਂ ਦਾ ਕੋਈ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਆਪਾਂ ਤੁਹਾਨੂੰ ਦੂਸਰੇ ਵੀ ਪੋਲਿੰਗ ਸਟੇਸ਼ਨ ਲੈ ਚੱਲਦੇ, ਉੱਥੇ ਕੀ ਕਹਿੰਦੇ ਆ। ਦਰਸ਼ਕੋ, ਹੁਣ ਅਸੀਂ ਖੜੇ ਆ ਪੋਲਿੰਗ ਸਟੇਸ਼ਨ ਪਿੰਡ ਲਿਆ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਵੀ ਚੋਣ ਅਮਲਾ ਪਹੁੰਚ ਚੁੱਕਿਆ ਤੇ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰਤਾ। ਤੇ ਇੱਥੇ ਸੁਰੱਖਿਆ ਨੂੰ ਲੈ ਕੇ ਪੁਲਿਸ ਮੁਲਾਜ਼ਮ ਵੀ ਜਿਹੜੇ ਆ ਪਹੁੰਚ ਚੁੱਕੇ ਆ। ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਆ ਗਲਤ ਅਨਸਰਾਂ ਤੇ ਬਾਜ ਵਾਲੀ ਅੱਖ ਹੋਵੇਗੀ ਤੇ ਵੋਟਰਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਆ ਸਹੂਲਤ ਦਿੱਤੀ ਜਾਊਗੀ, ਸਹਾਇਤਾ ਦਿੱਤੀ ਜਾਊ, ਮਦਦ ਕੀਤੀ ਜਾਊਗੀ, ਵੀ ਗਲਤ ਅਨਸਰਾਂ ਦੀ ਬਾਜ ਵਾਲੀ ਅੱਖ ਹੋਊਗੀ। ਤੇ ਚੋਣ ਅਮਲੇ ਨੇ ਇਹ ਕਿਹਾ ਵੀ ਵੋਟਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਇੱਥੇ ਜਿਹੜੇ ਆ ਬੈਠਣ ਦਾ ਪ੍ਰਬੰਧ ਤੇ ਇਹ ਉਹਨਾਂ ਦੇ ਗਰਮੀ ਭਿਆਨਕ ਗਰਮੀ ਦੇਖਦੇ ਹੋਏ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ। ਤੇ ਆਓ ਤੁਹਾਨੂੰ ਅਗਲੇ ਪੋਲਿੰਗ ਸਟੇਸ਼ਨ ਤੇ ਲੈ ਚੱਲਦੇ ਹਾਂ।